ਜੀ ਬਾਰਾਂ ਚੋਰੀਆਂ ਹੋ ਗਈਆਂ ਜੀ ਇੱਕ ਰਾਤ ਚ ਪਿੰਡ ਨਨਹੇੜੀਆਂ, ਕੁਰਾਲੀ, ਡਿਸਟ੍ਰਿਕਟ ਕੁਰਾਲੀ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਾਂ ਵੀਡੀਓ ਬਣਾ ਰਹੇ ਹਾਂ, ਅਸੀਂ ਮੰਨਦੇ ਹਾਂ ਵੀਡੀਓ ਸਾਡੇ ਨਾਲ ਕਾਲਪਨਿਕ ਹੁੰਦੀਆਂ ਪਹਿਲਾਂ। ਅੱਜ ਜਿਹੜੀ ਵੀਡੀਓ ਹੈ ਅਸਲੀ ਹੈ ਕਿ ਨਕਲੀ ਹੈ? ਅਸੀਂ ਅਸੀਂ ਝੂਠ ਨਹੀਂ ਬੋਲਣਾ ਸਰਪੰਚ ਸਾਹਿਬ।
ਅਸ ਅਸਲੀ ਵੀਡੀਓ ਹੈ ਜੀ ਅੱਜ ਇਹ।
ਅਸਲੀ ਹੈ। ਕਿਹੜਾ ਪਿੰਡ ਹੈ ਬਾਈ ਆਪਣਾ?
ਹਾਂਜੀ ਪਿੰਡ ਹੈ ਜੀ ਆਪਣਾ ਨਨਹੇੜੀਆਂ ਜੀ, ਮੋਹਾਲੀ ਜੀ।
ਨਨਹੇੜੀਆਂ, ਡਿਸਟ੍ਰਿਕਟ ਕਿਹੜਾ ਜੀ? ਮੋਹਾਲੀ ਪੈਂਦਾ ਜੀ।
ਹਾਂਜੀ, ਕੁਰਾਲੀ ਦੇ ਬਿਲਕੁਲ ਤਿੰਨ ਕਿਲੋਮੀਟਰ ਨੇੜੇ ਹੈ ਜੀ।
ਤੇ ਮਤਲਬ ਕੁਰਾਲੀ ਦੇ ਕੋਲੇ ਹੈ ਨਾ ਇਹ? ਕਿੰਨੀਆਂ ਬਾਈ ਜੀ ਮੋਟਰਾਂ ਚੋਰੀ ਹੋਈਆਂ ਅੱਜ?
ਇਹ ਜਿਹੜੀਆਂ ਮੋਟਰਾਂ ਹੋਈਆਂ ਜੀ, ਜਿਹੜੀਆਂ ਆਪਣੇ ਪਿੰਡ ਦੀਆਂ ਜੀ, ਛੇ ਮੋਟਰਾਂ ਦੀਆਂ ਹੋਈਆਂ ਜੀ, ਤੇ ਲਾਗ ਪਿੰਡ ਆਪਣੇ ਇੱਕ ਸਾਹਪੁਰ ਹੈ, ਪੰਜ ਉਹਨਾਂ ਦੀਆਂ ਹੋਈਆਂ ਜੀ।
ਸ਼ਾਹਪੁਰ ਪੰਜ ਹੋ ਗਈਆਂ।
ਹਾਂਜੀ ਹਾਂਜੀ।
ਆਹ ਜਿੰਦਾ ਜੀ ਦਿਖਾਇਓ ਜੀ, ਆਹ ਜਿੰਦਾ ਹੈ, ਜਿੰਦਾ ਟੁੱਟਿਆ ਨਹੀਂ ਉਹਨਾਂ ਤੋਂ। ਆਹ ਕੁਛ ਥੱਲੇ ਸੁੱਟਿਓ,
ਇਹ ਫਿਰ
ਇਹ ਗ੍ਰਿਪ ਹੈ। ਜਿੰਦਾ ਜਦੋਂ ਟੁੱਟਿਆ ਨਹੀਂ, ਜਿੰਦਾ ਵਧੀਆ ਵਾਲਾ ਸੀ, ਮਹਿੰਗੇ ਵਾਲਾ ਸੀਗਾ, ਹੈਵੀ ਸੀ, ਤਾਂ ਉਹਨਾਂ ਨੇ ਕੀ ਕੀਤਾ? ਆਹ ਦਿਖਾਇਓ ਹੁਕਮ ਮਾੜਾ ਜਿਹਾ। ਆਹ ਦੇਖੋ ਜੀ, ਇਹ ਕਦ ਨਾਲ ਵੱਢਿਆ ਕਿ ਆਰੇ ਨਾਲ?
ਪਤਾ ਨਹੀਂ, ਰਾੜ
ਇਹ ਰਾਡ ਗੱਲ ਤੋੜਿਆ ਹੋਇਆ ਜੀ।
ਠੀਕ ਹੈ।
ਰੂੜ ਫਸਾ ਕੇ ਤੋੜਿਆ ਕੋਈ।
ਅਸਲ ਬਾਈ ਕਹਿੰਦੇ ਨਾ ਕਈ ਵਾਰ ਚੌੜ ਹਾਸੇ ਕੀਤਾ, ਹਾਸਾ ਤਮਾਸ਼ਾ ਬਣ ਜਾਂਦਾ। ਆ ਤਾਰਾਂ ਵੱਢੀਆਂ ਹੋਈਆਂ ਤੇ ਇਧਰੋਂ ਤੁਹਾਨੂੰ ਦਿਖਾਉਂਦੇ ਆ। ਆਜੋ ਬਾਈ ਆਜੋ। ਆਹ ਦੇਖੋ ਜੀ, ਆਹ ਗ੍ਰਿਪ ਭੰਨੇ ਪਏ ਆ ਸਾਰੇ। ਇੱਥੇ ਬਾਰਾਂ ਚੋਰੀਆਂ ਹੋਈਆਂ ਇੱਕੋ ਰਾਤ ਚ। ਹੋਰ ਵੀਰੇ ਠੀਕ ਹੋ?
ਉਹ ਤਾਰਾ ਉਧਰ ਹੈ, ਉਧਰ ਪਿੱਛੇ ਹੈ ਜੀ।
ਆਜੋ ਇੱਧਰ, ਦੱਸ ਤਾਰਾਂ ਕਿੱਧਰ ਹੈ? ਅੱਛਾ ਪੜਾ ਦੀ ਮਾੜਾ ਜਿਹਾ ਮੈਨੂੰ। ਆਜੋ ਆਜੋ
ਦਿਖਾ ਦੇ।
ਆ ਲੋ, ਆ ਜਾਓ, ਆ ਜਾਓ।
ਆਜੋ ਜੀ, ਆਜੋ ਆਜੋ, ਨਾਲ ਆਜੋ ਬਾਈ ਸਾਰੇ ਜਣੇ ਆਜੋ। ਆਹ ਦੇਖੋ ਬਾਈ, ਮਤਲਬ ਬਾਰਾਂ ਮੋਟਰਾਂ ਤੋਂ ਤਾਰਾਂ ਕੱਟੀਆਂ ਗਈਆਂ। ਬਾਈ ਕਿੰਨੇ ਕੁ ਦਾ ਨੁਕਸਾਨ ਹੋਊਗਾ?
ਹੈ ਕੋਈ ਚਾਰ ਚਾਰ ਹਜ਼ਾਰ ਦਾ, ਪੰਜ ਦਾ।
ਬਾਰਾਂ ਚੌਕ ਛੱਤੀ, ਛੱਤੀ ਕੁ ਹਜ਼ਾਰ ਦਾ ਨੁਕਸਾਨ ਹੈਗਾ। ਆਹ ਲਓ ਜੀ, ਆਹ ਇੱਥੋਂ ਤਾਰਾਂ ਕੱਟੀਆਂ ਹੋਈਆਂ ਬਾਈ ਜੀ, ਆਹ ਦੇਖੋ, ਆਹ ਦੇਖੋ। ਤੇ ਬਾਈ ਕੋਈ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ?
ਵੀਰੇ ਇਹਦੇ ਕੋਈ ਸੁਣਵਾਈ ਨਹੀਂ ਹੈ ਜੀ ਇਹ ਚੋਰਾਂ ਦੀ। ਇਹ ਮਤਲਬ ਮਹੀਨੇ ਦੋ ਮਹੀਨੇ ਬਾਅਦ ਹਰੇਕ ਪਿੰਡਾਂ 'ਮਾ ਇਹੀ ਕੰਮ ਹੋ ਰਿਹਾ ਜੀ। ਇਹਦੇ ਬਾਰੇ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਕੋਈ ਕਰ ਰਿਹਾ ਜੀ, ਕਦਮ ਚੱਕ ਰਿਹਾ।
ਜੀ।
ਵੀ ਹੁਣ ਕਿਸਾਨ ਵੀ ਸਾਰਾ ਦਿਨ ਖੇਤ ਮਾ ਕੰਮ ਕਰਦੇ ਜੀ, ਰਾਤ ਨੂੰ ਰਾਖੀ ਤੇ ਰੱਖਣੇ ਤੇ ਰਹੇ ਜੀ ਆਪਣੀ ਇਹ।
ਝੋਨਾ ਵੀ ਅ, ਬੀਜਿਆ, ਪਾਣੀ ਵੀ ਦੇਣਾ ਜੀ।
ਝੋਨਾ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਆਪਣਾ ਝੋਨਾ ਸਾਰਾ ਦਿਨ ਕੰਮ ਕਰਕੇ ਬੰਦਾ ਸੌਂ ਜਾਂਦਾ ਥੱਕ ਕੇ ਜੀ। ਇਹ ਹੁਣ ਰ- ਰਾਤ ਨੂੰ ਇਹ ਆਪਣਾ ਕੰਮ ਕਰ ਜਾਂਦੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਬਾਈ ਇਹ?
ਇਹ ਬਾਰਾਂ ਵਜੇ ਤੋਂ ਬਾਅਦ ਦੱਸਦੇ ਆ ਜੀ।
ਆਜੋ ਅੱਗੇ ਆਜੋ। ਆ ਸਾਹਮਣੇ ਬਾਈ ਇੱਕ ਮੋਟਰ ਹੋਰ ਦਿਸ ਰਹੀ ਹੈ, ਉੱਥੇ ਵੀ ਚੋਰੀ ਹੋਈ ਹੈ।
ਇੱਕ
ਅਸੀਂ ਨਾ ਅਸਲ ਦੇ ਵਿੱਚ ਬਾਈ ਤੁਹਾਨੂੰ ਪਤਾ ਅਸੀਂ ਫਿਲਮਾਂ ਦੇ ਵਿੱਚ ਡਰਾਮੇ ਕਰਦੇ ਆਂ, ਇਹ ਸਾਡੀ ਟੀਮ ਹੈ। ਅਸੀਂ ਤਾਂ ਸ਼ੂਟ ਕਰਨ ਆਏ ਸੀਗੇ ਤੇ ਸ਼ੂਟ ਦਾ ਹਾਸੇ ਦਾ ਤਮਾਸ਼ਾ ਬਣ ਗਿਆ ਤੇ ਬਾਈ ਨੇ ਸਾਨੂੰ ਕਿਹਾ, ਬਾਪੂ ਕੀ ਗੱਲ ਹੋਈ ਦੱਸੀ ਮਾੜੀ ਜੀ।
ਅਸੀਂ ਕਿਉਂ ਆਪਾਂ ਕਰਦੇ ਜੇ ਆਪਾਂ ਕਈ ਵਾਰੀ ਸ਼ੂਟ ਕਰੀ ਜਾਂਦੇ ਹੁੰਦੇ ਆ ਵੀ ਤਾਰਾਂ ਦਾ ਜਾਂ ਕੋਈ ਹੋਰ ਦਾ, ਐ ਨਹੀਂ ਪਤਾ ਪਿੰਡ ਵਾਲੇ ਨੇ ਆ ਕੇ ਢਾਹ ਹੀ ਲੈਣੇ ਸੀ।
ਆ- ਅੱਗੇ ਆਜੋ ਬਾਈ ਆਜੋ। ਹਾਂ ਹਾਂ,
ਹੋਰ ਕੀ ਹੁੰਦਾ ਇਹਦੇ 'ਚ ਵੀ ਸੱਚੀ ਮੁੱਚੀ ਉਹ ਉਹੀ ਆ ਗਏ।
ਉਹ ਅਸੀਂ ਫਿਲਮ ਕਰਨ ਆਏ ਸੀਗੇ, ਉਹ ਬਾਈ ਦੱਸਣਗੇ। ਸਾਡੇ ਬਾਈ ਨਾਲ ਬਹੁਤ ਪਿਆਰ ਹੈ, ਅਸੀਂ ਬਾਈ ਦੀਆਂ ਮੋਟਰਾਂ ਤੇ ਸ਼ੂਟ ਕਰਦੇ ਹਾਂ। ਬਾਈ ਕੋਈ ਨਹੀਂ, ਤੁਸੀਂ ਵੇਖੋ, ਨਹੀਂ
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ,
ਚਲੋ ਕਰੋ,
ਨਹੀਂ ਤੁਸੀਂ
ਉਹ ਦੱਸ ਦੇ ਸਰਪੰਚ, ਤੂੰ ਦੱਸ।
ਤੂੰ ਦੱਸੋ ਤਾਂ ਸਹੀ ਮਾੜਾ ਜਿਹਾ। ਉਹ
ਉਹ ਮੈਂ ਬੋਲਿਆ ਨਹੀਂ ਕਦੇ ਯਾਰ।
ਇਹਨਾਂ ਦੀ ਮੋਟਰ ਤੇ ਸ਼ੂਟ ਕਰਨ ਆਏ ਤੇ, ਹਾਂਜੀ, ਉੱਥੇ ਆ ਕੇ ਪਤਾ ਲੱਗਿਆ ਵੀ ਇਹ ਤਾਰਾਂ ਵੱਢ ਹੋ ਗਈਆਂ, ਤਾਂ ਤੁਸੀਂ ਇੱਧਰ ਦੇਖਣ ਆਏ।
ਅਸੀਂ ਕਰਦੇ ਹੁੰਦੇ ਆ। ਹਾਂਜੀ ਹਾਂਜੀ। ਅਸੀਂ ਤਾਂ ਬਾਈ ਸ਼ੂਟ ਕਰਨ ਆਏ ਸੀਗੇ ਤੇ ਬਾਈ ਨੇ ਉਹਨੂੰ ਹੱਥ ਮਾਰਿਆ, ਕਹਿੰਦੇ ਚੋਰੀ ਹੋ ਗਈ ਯਾਰ।
ਹਾਂਜੀ।
ਮੈਂ ਕਿਹਾ ਬਾਈ ਚੋਰੀ ਕਿਵੇਂ ਹੋ ਗਈ? ਕਹਿੰਦੇ ਯਾਰ ਤੂੰ ਮੇਰੇ ਸਾਡੇ ਕੋਲ ਛੇਤੀ ਪਹੁੰਚ। ਬਾਈ ਨੇ ਸਾਨੂੰ ਚਾਹ ਪਾਣੀ ਪਿਆਇਆ, ਉੱਥੇ ਮੋਟਰ ਤੇ ਬੈਠੇ। ਜਦੋਂ ਬਾਈ ਨੇ ਸਾਨੂੰ ਦੱਸਿਆ ਵੀ ਯਾਰ ਬਾਰਾਂ ਚੋਰੀਆਂ ਹੋ ਗਈਆਂ, ਮੈਂ ਕਿਹਾ ਬਾਈ ਕਿਤੇ ਮਜ਼ਾਕ ਕਰੀ ਜਾਂਦੇ ਆ ਵੀ ਕਿਸੇ ਸਾਨੂੰ ਕਹਿੰਦੇ ਵੀ ਬਾਰਾਂ ਚੋਰੀਆਂ ਤੇ ਫਿਲਮ ਬਣਾਓ ਤੁਸੀਂ। ਤੇ ਜਦੋਂ ਬਾਈ ਨੇ ਸਾਨੂੰ ਦਿਖਾਇਆ ਤੇ ਆਹ ਬਾਈ ਦੇ ਪਿੰਡ ਦੇ ਵਾਸੀ ਹੈ ਤੇ ਸਾਰੇ। ਬਾਈ ਕੀ ਨਾਂ ਹੈ ਆਪਣਾ?
ਰਣਜੀਤ ਸਿੰਘ ਜੀ।
ਅਹ ਪਿਤਾ ਦਾ ਨਾਂ ਕੀ ਹੈ ਜੀ?
ਬੰਤ ਸਿੰਘ।
ਸਾਬਕਾ ਸਰਪੰਚ।
ਸ- ਸਰਪੰਚ ਹੋਈ, ਸਾਬਕਾ ਸਰਪੰਚ।
ਹਾਂਜੀ।
ਤੇ ਮਤਲਬ ਬਾਈ ਜੀ ਅ, ਪਹਿਲਾਂ ਸਰਪੰਚ ਰਹੇ ਹੋ ਨਾ?
ਹਾਂਜੀ, ਪਹਿਲਾਂ ਹੀ।
ਠੀਕ ਹੈ। ਮੌਜੂਦਾ ਸਰਪੰਚ ਕੌਣ ਹੈ ਜੀ ਆਪਣਾ?
ਇਹ ਪੰਚ ਹੈ।
ਆ
ਇਹ ਪੰਚ ਹੈ ਜੀ।
ਪੰਚ ਹੈ,
ਪੰਚ ਬਾਈ ਜੀ।
ਮੌਜੂਦਾ ਪੰਚ ਹੈ।
ਮੌਜੂਦਾ ਪੰਚ ਹੈ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ। ਕਿਹੜਾ ਪਿੰਡ ਆ ਬਾਈ ਆਪਣਾ?
ਨਨਹੇੜੀਆਂ ਜੀ।
ਨਨਹੇੜੀਆਂ। ਆਪਣੇ ਸਰ ਮੌਜੂਦਾ ਸਰਪੰਚ ਕੌਣ ਹੈ ਜੀ?
ਮਮੂਦਾ ਸੁਖਵਿੰਦਰ ਕੌਰ ਹੈ ਜੀ, ਲੇਡੀ ਹੈ ਜੀ, ਹਾਂਜੀ।
ਸੁਖਿੰਦਰ ਕੌਰ ਹੈ, ਠੀਕ ਹੈ ਜੀ। ਤੇ ਬਾਈ ਉਹਨਾਂ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਹੈਗੇ?
ਨਹੀਂ ਵੀਰੇ, ਦੇਖੋ ਅਸੀਂ ਜਾਣਾ ਤਾਂ ਚਾਹੁੰਦੇ ਹਾਂ ਵੀ ਪਤਾ ਕੋਈ ਆਪਾਂ ਨੂੰ ਸੁਰ ਹੋਵੇ ਤਾਂ ਜਾਈਏ ਪ੍ਰਸ਼ਾਸਨ ਪਾ, ਉਹ ਵੀ ਕਿਆ ਕਰ ਸਕਦੇ ਆ ਇਹਦੇ ਵਿੱਚ ਜਦ ਆਪਣੇ ਕੋਲ ਕੋਈ ਸਬੂਤ ਹੀ ਨਹੀਂ ਹੈ ਜੀ ਵੀ ਕੌਣ ਹੈ ਤਾਂ ਜੀ ਕੌਣ ਸਾਡੇ ਕੋਲ ਨਾ ਕੋਈ ਕੈਮਰੇ 'ਚ ਕੋਈ ਉਹ ਵੀਡੀਓ ਹੈ ਕੋਈ ਇਹਨਾਂ ਦੀ।
ਠੀਕ ਹੈ ਜੀ। ਕੈਮਰੇ ਲੱਗੇ ਨੇ ਆਪਣੇ?
ਨਹੀਂ, ਮੋਟਰਾਂ ਤੇ ਵੀਰੇ ਕੋਈ ਕੈਮਰੇ ਨਹੀਂ, ਸੜਕ ਆਪਣੇ ਸਾਹਮਣੇ ਸ਼ਾਇਦ ਇੱਧਰ ਨੂੰ ਵੀਰੇ ਖੇਤਾਂ 'ਚ ਨੂੰ ਆਉਂਦੇ
ਬਾਈ ਦੇ ਕੈਮਰੇ ਲੱਗੇ ਹੋਏ ਆ ਮੋਟਰ ਤੇ।
ਇੱਧਰ ਨਹੀਂ ਆ।
ਉਹ, ਉੱਧਰ ਕੈਮਰੇ ਸ਼ਾਇਦ ਆ ਨਾ ਆਉਂਦੇ ਹੋਵਾਂ ਜੀ, ਜਿਹੜੇ ਬੰਦੇ ਆਉਂਦੇ ਕੰਮ ਕਰਨੇ ਵਿੱਚ ਵੀ ਖੇਤਾਂ 'ਚ ਨੂੰ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਰਾਤ ਨੂੰ ਫਿਰ ਅ, ਪਹਿਰਾ ਪੂਰਾ ਨਹੀਂ ਰੱਖਦੇ?
ਵੀਰੇ ਪਹਿਰਾ ਗਿਆਰਾਂ ਬਾਰਾਂ ਵਜੇ ਤੱਕ ਤਾਂ ਆਮ ਕਿਸਾਨ ਫਿਰਦੇ ਆ ਜੀ, ਆਪਣਾ ਪਾਣੀ ਧਾਣੀ ਦੇਖਦੇ ਖੇਤਾਂ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਰਾਤ ਨੂੰ ਫਿਰ ਸਾਰੇ ਆਪਣਾ ਆਰਾਮ ਵੀ ਕਰਨਾ ਹੁੰਦਾ ਜੀ।
ਠੀਕ ਹੈ ਜੀ।
ਇਹ ਰਾਤ ਨੂੰ ਬਾਰਿਸ਼ ਹੋ ਰਹੀ ਸੀ, ਇਹਦੇ ਕਰਕੇ ਉਹ ਆਪਣਾ ਇਹ ਚੀਜ਼, ਹਾਂਜੀ, ਬਾਰਿਸ਼ ਦਾ ਆਪਣਾ ਉਹਨਾਂ ਨੇ ਫਾਇਦਾ ਲੈ ਕੇ ਆਪਣਾ ਇਹ ਕੰਮ ਕਰ ਗਏ ਜੀ ਰਾਤ।
ਹਾਂ, ਮੀਂਹ ਬਹੁਤ ਸੀ। ਬਾਈ ਕਰੰਟ ਕਰੰਟ ਦਾ ਉਹਨਾਂ ਨੂੰ ਕੋਈ ਡਰ ਨਹੀਂਗਾ?
ਕੋਈ ਡਰ ਨਹੀਂ ਹੈ ਜੀ, ਚੱਲਦੀ ਲਾਈਨ ਕੱਟ ਲੈਂਦੇ ਜੀ ਉਹ।
ਠੀਕ ਹੈ ਜੀ। ਤੇ ਬਾਈ ਫਿਰ ਖਰੀਦਦਾ ਕੌਣ ਇਹਨਾਂ ਤਾਰਾਂ ਨੂੰ?
ਹਾਂਜੀ ਹਾਂਜੀ। ਇਹ ਕਬਾੜੀਆ ਹੀ ਖਰੀਦਦੇ ਜੀ।
ਤੇ ਫਿਰ ਕਵਾ- ਕਬਾੜੀਆਂ ਤੇ ਬਾਈ ਕੋਈ ਕਾਰਵਾਈ?
ਮਿਲੀ ਭੁਗਤ ਹੈ ਜੀ ਸਾਰੀ, ਇਹ ਕੋਈ ਕਾਰਵਾਈ ਨਹੀਂ ਹੁੰਦੀ ਇਹਨਾਂ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਹੁਣ ਤੁਸੀਂ ਤਾਰਾਂ ਵੱਢੀਆਂ, ਬਾਰਾਂ ਮੋਟਰਾਂ ਤੋਂ ਤਾਰਾਂ ਗ- ਵ- ਵੱਢੀਆਂ ਹਨਾ, ਤੇ ਇੱਕ ਤਾਂ ਇੱਕ ਮੋਟਰ ਦੀ ਤਾਰ ਕਿੰਨੇ ਕੁ ਦੀ ਵਿਕ ਗਈ ਹੋਊਗਾ?
ਹਾਂਜੀ। ਇਹ ਵੀਰੇ ਘੱਟ ਤੋਂ ਘੱਟ ਇੱਕ ਇੱਕ ਮੋਟਰ ਦਾ ਜੀ ਸਣੇ ਗ੍ਰਿਪ ਲਾ ਕੇ ਛੇ ਛੇ ਸੱਤ ਸੱਤ ਹਜ਼ਾਰ ਰੁਪਏ ਦਾ ਕੱਲੀ ਕੱਲੀ ਮੋਟਰ ਦਾ ਨੁਕਸਾਨ ਹੈ ਜੀ।
ਇੱਕ ਮੋਟਰ ਦਾ ਛੇ ਹਜ਼ਾਰ ਦਾ?
ਛੇ ਹਜ਼ਾਰ ਦਾ, ਹਾਂਜੀ।
ਬਹੱਤਰ ਹਜ਼ਾਰ ਰੁਪਇਆ ਸਮਾਨ ਲੈ ਗਏ।
ਲੈ ਗਏ ਜੀ।
ਤੇ ਬ- ਗਾਹਾਂ ਬਾਈ ਕਿੰਨੇ ਦਾ ਵੇਚਣਗੇ ਉਹ?
ਉਹਨਾਂ ਦਾ ਦੇਖੋ ਨਸ਼ੇ ਦਾ ਕੰਮ ਹੈ ਜੀ, ਉਹ ਸ਼ਾਇਦ ਹਜ਼ਾਰ ਮਾ ਦੇ ਦੇਵਾਂ, ਦੋ ਮਾ ਦੇ ਦੇਵਾਂ ਉਹਨਾਂ।
ਸਾਰੇ ਹੀ?
ਹਾਂਜੀ ਹਾਂ, ਉਹਨਾਂ ਨੂੰ ਕੋਈ ਉਹ ਨਹੀਂ, ਉਹਨਾਂ ਨੇ ਕਿੱਲੋ ਦੇ ਹਿਸਾਬ ਨਾਲ ਦੇਣਾ ਜੀ।
ਤੇ ਫਿਰ ਬਾਈ ਉਹਨਾਂ ਨੂੰ ਕੀ ਫਾਇਦਾ ਗਾਹਾਂ ਜਿਹੜੇ ਅਹ, ਕਬਾੜੀਏ ਆ?
ਵੀਰੇ ਉਹਨਾਂ ਨੂੰ ਤਾਂ ਫਾਇਦਾ ਹੀ ਹੈ ਜੀ, ਜਿਹੜੇ ਹੁਣ ਪੰਜ ਹਜ਼ਾਰ ਦੀ ਚੀਜ਼ ਜਿਹਨੂੰ ਹਜ਼ਾਰ 'ਚ ਮਿਲ ਗਈ ਜੀ, ਕਿਸੇ ਚੋਰੀ ਚੋਰੀ ਕਰੀ ਵੀ, ਉਹਨਾਂ ਨੇ ਤਾਂ ਪੂਰੇ ਪੈਸੇ ਕਮਾਉਣੇ ਆ ਜੀ ਉਹਨਾਂ ਨੇ ਆਪਣੇ।
ਹੂੰ ਠੀਕ ਹੈ ਜੀ। ਅੱਜ ਕੱਲ੍ਹ ਬਾਈਆਂ ਦਾ ਨੁਕਸਾਨ ਹੋਇਆ ਬਾਈ, ਕੀ ਕੀ ਮੰਗ ਕਰਦੇ ਹੋ ਪੁਲਿਸ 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 ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਪ੍ਰਸ਼ਾਸਨ ਤਾਂ ਇਹੀ ਹੈ ਜੀ ਵੀ ਆਪਣਾ ਜੇ ਇਹਨਾਂ ਨੂੰ ਹੋ ਸਕਦਾ ਵੱਧ ਤੋਂ ਵੱਧ ਇਹ ਚੀਜ਼ ਦੀ ਪੈਰਵਾਈ ਕਰਾਂ ਜੀ ਇਹ।
ਜੀ।
ਹਾਂਜੀ, ਇਹ ਫੜ ਹੋ ਸਕਦੇ ਆ ਦੀ ਫੜ ਫੜਨਾ ਚਾਹੀਦਾ ਜੀ ਇਹਨੂੰ ਪ੍ਰਸ਼ਾਸਨ ਨੂੰ, ਮਾੜਾ ਮੋਟਾ ਕੋਈ ਆਪਣੇ ਗਸ਼ਤ ਕਰਾਂ ਜੀ ਇਹ, ਮਾੜਾ ਮੋਟਾ ਰਾਤ ਬਰਾਤ ਗੇੜਾ ਲਾਵਾਂ ਪਿੰਡਾਂ ਮਾ।
ਠੀਕ ਹੈ ਜੀ।
ਹਾਂਜੀ।
ਮਤਲਬ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੋ ਬਾਈ ਉਹ ਥੋੜੀ ਜੀ ਉਹ ਗ- ਆਪਦਾ ਥੋੜਾ ਸਟੈਂਡ ਰੱਖਣ, ਮਤਲਬ ਕੀ ਹੈ, ਥੋੜਾ ਜਿਹਾ ਚੁਕੰਨੇ ਹੋਣ ਵੀ ਗੇੜੇ ਗੂੜੇ ਮਾਰਨ।
ਹਾਂਜੀ। ਹਾਂਜੀ।
ਤੇ ਆ ਬਾਈ ਬਾਪੂ ਜੀ ਵੀ ਇਹਨਾਂ ਦਾ ਨੁਕਸਾਨ ਹੋਇਆ ਜੀ?
ਹਾਂਜੀ, ਇਹ ਵੀ ਉਰੀ ਹੈ ਜੀ ਆਪਣੇ ਪਿੰਡ
ਹਾਂਜੀ ਹਾਂਜੀ ਹਾਂਜੀ, ਉਹ ਗਾਂ ਮੋਟਰ ਸਾਡੀ।
ਥੋੜਾ ਨੁਕਸਾਨ ਹੋਇਆ ਜੀ। ਗਾਂਹ ਤੁਹਾਡੀ ਮੋਟਰ ਦਿਖਾਓਗੇ ਜੀ?
ਆ ਜਾਓ, ਆ ਜਾਓ।
ਆਇਓ, ਗਾਹਾਂ ਮੋਟਰ ਆ ਬਾਈ, ਇੱਥੋਂ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੇ ਸਾਹਮਣੇ। ਉੱਥੇ ਸੇਮ ਤਾਰੇ ਵੱਢੀਆਂ ਗਈਆਂ ਬਾਪੂ।
ਤਾਰਾਂ ਹੀ ਹੈ ਜੀ, ਉਹ ਗ੍ਰਿਪ ਤੋੜੇ ਵੇ ਜੀ।
ਇਹ ਮੈਂ ਗ੍ਰਿਪ ਹੈ ਜੀ।
ਆਇਓ ਦਿਖਾਈਏ।
ਇੱਕ ਸਾਈਕਲ ਚੱਕਿਆ ਜੀ ਵਿਚਾਰੇ ਦਾ ਭਈਏ ਦਾ।
ਆ ਸ- ਸ- ਤੇਰਾ ਸਾਈਕਲ ਚੱਕਿਆ ਗਿਆ?
ਨਹੀਂ ਜੀ, ਨਹੀਂ।
ਅੱਛਾ ਠੀਕ ਹੈ, ਠੀਕ ਹੈ।
ਪਾਈ ਹੈ ਇਹਦਾ ਪਾਈ ਹੈ ਜੀ।
ਕਿੰਨੇ ਕੁ ਦਾ ਸੀਗਾ ਬਾਈ ਸਾਈਕਲ?
ਤਿੰਨ ਹਜ਼ਾਰ ਦਾ ਹੋਊਗਾ, ਚਾਰ ਹਜ਼ਾਰ।
ਤਿੰਨ ਹਜ਼ਾਰ ਦਾ ਸਾਈਕਲ ਚੱਕਿਆ ਗਿਆ ਬਾਈ। ਦੱਸੋ ਯਾਰ ਕੀ ਬੰਦਾ ਕਰੂਗਾ, ਪੰਜਾਬ ਦੇ ਹਾਲਾਤ ਆ ਹੋ ਚੁੱਕੇ ਆ। ਇਹ ਜਿਹੜੀ ਵੀਡੀਓ ਹੈ ਬਾਈ ਬਿਲਕੁਲ ਸੱਚੀ ਹੈ, ਸ਼ੇਅਰ ਕਰ ਦਿਓ, ਬੰਦੇ ਫੜੇ ਜਾਣ। ਬਾਈ ਤੁਹਾਨੂੰ ਕਿੰਨਾ ਦੇ ਸ਼ੱਕ ਲੱਗਦਾ, ਪੰਜਾਬੀ ਬੰਦੇ ਹੋ ਸਕਦੇ ਆ ਕਿ ਮਤਲਬ ਪ੍ਰਵਾਸੀ ਹੋ ਸਕਦੇ ਵੀਰੇ?
ਉਹ ਫੋਟੋ ਤਾਂ ਹੈਗੀ ਹੋਈ ਹੈ, ਪਤਾ ਲੱਗਦਾ ਨਹੀਂ।
ਹੁਣ ਇੱਕ ਗੱਲ ਹੈਗੀ ਆ ਬਾਈ, ਜਿਹੜੇ ਪ੍ਰਵਾਸੀ ਵੀਰ ਆ ਉਹ ਨਸ਼ਾ ਤਾਂ ਨਹੀਂ ਕਰਦੇ, ਜ਼ਿਆਦਾਤਰ ਪੰਜਾਬੀ ਹੀ ਚਿੱਟੇ ਚਿੱਟੇ ਹੁੰਦਾ ਮੂੰਹ ਮਾਰਦੇ ਆ। ਆਹ ਦੇਖੋ ਜੀ, ਇਹ ਬਜ਼- ਬਜ਼ੁਰਗ ਹੈਗੇ ਆ। ਬਾਈ ਜੀ ਕਿੰਨੀ ਉਮਰ ਹੈ ਤੁਹਾਡੀ? ਹੈ ਜੀ?
ਬਵੰਜਾ ਸਾਲ।
ਬਵੰਜਾ ਸਾਲ। ਤੇ ਬਾਲ ਬੱਚੇ ਕਿੰਨੇ ਜੀ?
ਚਾਰ।
ਠੀਕ ਹੈ ਜੀ। ਆਹ ਮੋਟਰ ਹੈ ਵਿਚਾਰੇ ਦੀ।
ਤੇ ਮੋਟਰ ਦੀਆਂ ਤਾਰਾਂ ਬਾਪੂ ਦੀਆਂ ਵੀ ਕੱਟੀਆਂ ਤੁਹਾਨੂੰ ਦਿਖਾਉਂਦੇ ਆ। ਸੋ ਬਾਈ ਕਿਸੇ ਨੇ ਕਹਿੰਦੇ ਸਾਡੀ ਬਾਪੂ ਕਿਸੇ ਨੇ ਕੋਈ ਪੁਲਿਸ ਕਾਰਵਾਈ ਜਾਂ ਕੋਈ- ਕੋਈ ਪੈਰਵਾਈ ਕੀਤੀ?
ਕੋਈ ਨਹੀਂ ਸੁਣਦਾ ਇੱਥੋਂ।
ਥਾਣੇ ਠੁਣੇ ਜਾ ਕੇ ਆਏ ਹੋ?
ਕਿਹਾ ਸੀ ਸਰਪੰਚ ਨੂੰ ਜੀ।
ਠੀਕ ਹੈ ਜੀ। ਆਹ ਦੇਖੋ ਜੀ ਬਾਈ, ਆਹ ਦਿਨ ਕਿਸੇ ਨੇ ਸੋਚਿਆ ਸੀ ਆਹ ਦਿਨ ਦੇਖਣੇ ਪੈਣਗੇ?
ਆ ਵੱਡੇ।
ਬਾਈ ਕਰੰਟ ਤਾਂ ਨਹੀਂ ਚ?
ਹਾਂ, ਬ- ਪਤਾ ਹੈ।
ਆਹ ਜੀ, ਆਹ ਦੇਖੋ ਜੀ, ਤਾਰਾਂ ਵੱਢੀਆਂ, ਜਿੰਦਾ ਵੀ ਤੋੜਿਆ ਜੀ।
ਆ ਦੇਖੋ ਜੀ।
ਇਹ ਬਾਈ ਕੱਟ ਦੇਗਾ ਨਾਲ?
ਪਤਾ ਨਹੀਂ ਹੁਣ ਕਿਆ ਪਤਾ ਕਿਆ ਹੈ ਉਹਨਾਂ ਕੋਲ ਹੈਗਾ ਅੰਦਰ ਦੇ।
ਹਾਂ।
ਆ ਵੱਡੀ।
ਅੱਛਾ, ਇਹ ਤੋੜ ਇਹ ਤਾਰਾਂ ਵੱਢ ਕੇ ਉਹਨਾਂ ਨੇ ਇਹ ਤੋਂ ਮਤਲਬ ਕੀ ਹੈ ਵੀ ਬਿਜਲੀ ਦੀ ਸਪਲਾਈ ਖਤਮ ਹੋ ਜਾਂਦੀ ਹੈ।
ਆ ਦੇਖੋ ਜੀ। ਹਾਂਜੀ ਹਾਂਜੀ ਹਾਂਜੀ।
ਐਂ ਜੋ ਦੇਖ ਯਾਰ, ਦੱਸੋ, ਇੱਕ ਮੋਟਰ ਨਹੀਂ, ਇੱਕ ਦਾ ਰਾਤ ਚ ਬਾਰਾਂ ਮੋਟਰਾਂ ਦੀਆਂ ਚੋਰੀਆਂ ਹੋਈਆਂ ਬਾਈ ਜੀ।
ਆ
ਬਾਰਾਂ ਮੋਟਰਾਂ, ਬਾਰਾਂ ਮੋਟਰਾਂ ਤੋਂ ਚੋਰੀਆਂ ਕੀਤੀਆਂ ਦੇਖੋ। ਪਰ ਕੀ ਗਰੀਬ ਬੰਦਾ ਉਹ ਕਰੂਗਾ? ਆ ਲਓ, ਆ ਦੇਖੋ ਜੀ। ਹੁਣ ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਵੀ ਵਿਚਾਰੇ ਚਲੋ ਅੱਜ ਅੱਜ ਤਾਰਾਂ ਅਹ, ਲਵਾ ਲਈਆਂ, ਕੱਲ ਨੂੰ ਫੇਰ ਲਵਾ ਲੈਣਗੇ, ਪਰਸੋਂ ਫੇਰ ਲਵਾ ਲੈਣਗੇ, ਕਿੰਨੇ ਕੁ ਵਾਰੀ ਲਵਾਈ ਜਾਣਗੇ ਯਾਰ?
ਇਹ ਬਾਹਰ ਦੇ।
ਆ ਜਾ ਬਾਈ ਦਾ ਬਾਈ ਚੱਕਿਆ ਸਾਈਕਲ ਦੀ ਮੋਟਰ ਪਰ ਤੇ।
ਹਾਂ, ਸਾਈਕਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਸਾਈਕਲ ਥੋੜਾ ਦੂਰੀ ਹੋਇਆ ਜੀ?
ਹਾਂ ਭਈਏ ਦਾ।
ਤੁਹਾਡੇ ਭਈਏ ਦਾ ਜੀ।
ਹਾਂ।
ਠੀਕ ਹੈ ਜੀ। ਕੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਜੀ? ਵੇਖੋ, ਅਸੀਂ ਬਾਰਾਂ ਮੋਟਰਾਂ ਦੇ ਵਿੱਚੋਂ ਦੋ ਮੋਟਰਾਂ ਦੇਖ ਕੇ ਆਏ ਹਾਂ, ਜੋ ਸੱਚ ਹੈ।
ਨਹੀਂ, ਇਹਦਾ ਹਿੱਲਾ ਹੋਇਆ ਬਸ। ਹਾਂ ਹਾਂ।
ਦੋਨਾਂ ਤੇ ਤਾਰਾਂ ਤੋਂ ਚੋਰੀ ਹੋਈਆਂ, ਤਾਰਾਂ ਕੱਟੀਆਂ, ਗ੍ਰਿਪ ਤੋੜੇ ਹੋਏ ਆ। ਤੁਸੀਂ ਕੱਲ ਨੂੰ ਫੇਰ ਲਵਾ ਲਓਗੇ, ਚਲੋ ਪਰਸੋਂ ਫੇਰ ਲਵਾ ਲਓਗੇ, ਕਿੰਨੇ ਕੁ ਵਾਰੀ ਲਵਾਓਗੇ ਜੀ?
ਹੂੰ। ਬਹੁਤ ਹੱਦ ਹੁੰਦੀ ਕੋਈ ਚੀਜ਼ ਦੀ ਵੀ।
ਕਸੀ ਦੀ ਹੱਦ ਹੁੰਦੀ ਹੈ।
ਹਾਂ।
ਹੁਣ ਝੋਨੇ ਨੂੰ ਪਾਣੀ ਵੀ ਲਾਉਣਾ ਜੀ, ਚਲੋ ਹੁਣ ਤਾਂ ਮੀਂਹ ਪੈ ਗਿਆ। ਪੁਲਿਸ ਪ੍ਰਸ਼ਾਸਨ ਨੇ ਕੋਈ ਤੁਹਾਡੀ ਗੱਲ ਸੁਣੀ?
ਪਤਾ ਨਹੀਂ ਕਿਹੜਾ ਕਿਹੜਾ ਕਿਸੇ ਦੀ ਸੁਣਦਾ ਅੱਗੇ, ਕਿਹੜਾ ਸੁਣਦਾ ਕੋਈ।
ਠੀਕ ਹੈ ਜੀ। ਸਾਈਕਲ ਚੋਰੀ ਹੋ ਗਿਆ, ਸਾਈਕਲ ਤੁਹਾਡੇ ਮਤਲਬ ਨੌਕਰ ਦਾ ਸੀ?
ਬਈ ਨੌਕਰ ਦਾ।
ਤੁਸੀਂ ਦਵਾਇਆ ਤੁਹਾਨੂੰ?
ਨਾ ਨਾ, ਉਹਦਾ ਆਪਣਾ ਹੀ ਦਾ।
ਠੀਕ ਆ ਆਪਦਾ ਸੀ।
ਹਾਂ।
ਗਰੀਬਾਂ ਦੇ ਸਾਈਕਲ ਵੀ ਚੋਰੀ ਹੋਣ ਲੱਗ ਗਏ ਬਾਈ ਜੀ। ਤੇ ਆਹ ਪਿੰਡ ਦੇ ਅ, ਸਰ- ਮ, ਸਾਬਕਾ ਸਰਪੰਚ ਹੈ ਬਾਈ, ਤੁਸੀਂ ਨਹੀਂ ਗਏ ਪੁਲਿਸ ਕੋਲੇ?
ਨਹੀਂ ਜੀ, ਪੁਲਿਸ ਪਾ ਕੋਈ ਨਹੀਂ ਗਿਆ ਜੀ।
ਫੋਨ ਫੋਨ ਵੀ ਨਹੀਂ ਲਾਇਆ?
ਨਹੀਂ ਜੀ, ਫੋਨ ਕਿਆ ਲਾਉਣੇ ਜੀ, ਕੋਈ ਸੁਣਾਈ ਤਾਂ ਹੋ ਨਹੀਂ ਰਹੀ ਜੀ।
ਕਿੰਨਾ ਅ, ਕਿੰਨੀ ਕਿੰਨੀ ਚੋਰੀ ਹੈ ਮਤਲਬ ਆ ਮਹੀਨੇ ਚ? ਬਾਰਾਂ ਤਾਂ ਕੱਲ੍ਹ ਹੀ ਹੋ ਗਈਆਂ ਰਾਤ।
ਹਾਂ ਯਾਰ, ਬਸ ਮਹੀਨੇ ਕੁ ਬਾਅਦ ਚੋਰੀ ਹੋ ਜਾਂਦੀ ਹੈ ਜੀ।
ਮਹੀਨੇ ਬਾਅਦ ਹੋ ਜਾਂਦੀ।
ਮਹੀਨੇ ਬਾਅਦ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਸੋ ਬਾਈ ਅਸੀਂ ਤਾਂ ਨਾ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਆਂ, ਸਾਡੀ ਇਹ ਫਿਲਮ ਬਣਾਉਣੀ ਮਹਿੰਗੀ ਪੈ ਗਈ ਸੀ, ਜੇ ਬਾਈ ਮੈਨੂੰ ਨਾ ਜਾਣਦੇ ਹੁੰਦੇ ਉਸ ਦਾ ਵੀ ਇਹਨਾਂ ਨੇ ਸਾਨੂੰ ਸੱਟ ਲੈਣਾ ਸੀਗਾ।
ਹਾਂਜੀ
ਆ ਸਾਡੀ ਟੀਮ ਹੈ, ਅਸੀਂ ਪ੍ਰਭ ਆਸਰਾ 'ਚ ਰਹਿੰਦੇ ਹਾਂ, ਸਾਡਾ ਫਲੈਟ ਲਿਆ ਹੋਇਆ ਹੈ।
ਹਾਂਜੀ।
ਤੇ ਇਹਦਾ ਬਾਈ ਸਾਡਾ ਹੀ ਬਚਾਅ ਹੋਇਆ ਕਿਉਂਕਿ ਬਾਈ ਨਾਲ ਮੇਰੀ ਬਹੁਤ ਪੁਰਾਣੀ ਲਿਹਾਜ਼ ਹੈ।
ਨਹੀਂ, ਠੀਕ ਹੈ ਜੀ।
ਤੇ ਜੇ ਮਤਲਬ ਕੀ ਹੈ, ਅਸੀਂ ਦੱਸ ਕੇ ਨਾ ਆਏ ਹੁੰਦੇ, ਮੋਟਰ ਤੇ ਸ਼ੂਟ ਕਰਦੇ ਹਾਂ ਅਸੀਂ, ਅਗਲੇ ਨੇ ਕਹਿਣਾ ਸੀ ਇਹੀ ਬੰਦੇ ਚੋਰ ਹੈ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਬਾਈ ਪਿਛਲੀ ਵਾਰ ਕੀ ਹੋਇਆ, ਪਿਛਲੀ ਵਾਰ ਨਾ ਅਸੀਂ ਇੱਕ ਵੀਡੀਓ ਬਣਾ ਰਹੇ ਸੀਗੇ, ਉਹ ਵੀ ਮੋ- ਉਦੋਂ ਬਾਈ ਉਹਨਾਂ ਵੀ ਮੋਟਰ ਚੋਰੀ ਹੋਈ ਹੈ ਨਾ, ਤੇਲ ਕੱਢਿਆ
ਹਾਂਜੀ।
ਨਹੀਂ ਨਹੀਂ ਨਹੀਂ, ਉਹ ਨਾਲ ਦੇ ਪਿੰਡ ਦੇ ਤੇ ਬੰਦੇ।
ਨਾਲ ਦੇ ਪਿੰਡ ਦੇ ਮੋਟਰ ਚੋਰੀ ਤੋਂ ਤੇਲ ਕੱਢਿਆ ਨਾ।
ਇੱਕ ਗੋਲਾ ਤਾਂ ਇੱਕ ਤੇ ਦੋ ਜਣੇ ਤੇ
ਹਾਂ,
ਅੱਛਾ ਅੱਛਾ।
ਇੱਕ ਬਾਬਾ ਤਾਂ।
ਉਹਨਾਂ ਦੀ ਮੋਟਰ ਤੋਂ ਤੇਲ ਕੱਢਿਆ। ਅਸੀਂ ਬਾਈ ਜਦੋਂ ਸ਼ੂਟ ਕਰਨ ਆਏ ਤੇ ਸਾਡੇ ਬੰਦੇ ਨੂੰ ਸੱਚੂ ਕੇ ਫੜ ਕੇ ਉਹਨਾਂ ਨੇ ਕੁੱਟਤਾ, ਉਹਨਾਂ ਨੂੰ ਆਇਆ ਵੀ ਦੂਜੀ ਵਾਰ ਚੋਰੀ ਕਰਨ ਆਏ ਆ।
ਉਹਦਾ ਹੀ ਕੰਮ ਕਰਿਆ ਵਾ।
ਅੱਛਾ ਜੀ।
ਹਾਂ, ਸੋ ਬਾਈ ਇਹ ਬਾਈਆਂ ਦਾ ਨੁਕਸਾਨ ਹੋਇਆ ਹੈ। ਤੇ ਵੀਰ ਬਣ ਕੇ ਜਿਹੜੇ ਭਰਾ ਸਾਡੀ ਵੀਡੀਓ ਦੇਖਦੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਇਹਨਾਂ ਦਾ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਇੱਕ ਜ਼ਿਮੀਂਦਾਰ ਵਿਚਾਰਾ ਚਾਰੇ ਪਾਸੇ ਮਰਦਾ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਦਾ ਝੋਨਾ ਲਾਇਆ ਜਾਂ ਕਣਕ ਆ, ਉਹਦਾ ਪਹਿਲੀ ਗੱਲ ਰੇਟ ਨਹੀਂ ਜ- ਅਹ ਜਾਇਜ਼ ਮਿਲਦਾ। ਜੇ ਰੇਟ ਮਿਲਦਾ ਹੈ, ਤਾਂ ਰੱਬ ਵੈਰੀ ਬਣ ਜਾਂਦਾ ਹੈ। ਠੀਕ ਹੈ ਜੀ। ਮੀਂਹ ਪਾ ਆਉਂਦਾ ਪੱਕੀ ਫਸਲ ਤੇ, ਜੇ ਮੀਂਹ ਅਹ ਮੀਂਹ ਪਾ ਆਉਂਦਾ ਜੀ ਤਾਂ ਫਿਰ ਜੇ ਮੀਂਹ ਨਹੀਂ ਪਾਉਂਦਾ ਤਾਂ ਮਤਲਬ ਕੀ ਹੈ, ਇਹੋ ਜਿਹੇ ਚੋਰ ਚਪੱਕੇ ਜਿਹੜੇ ਚਿੱਟੇ ਚੁੱਟੇ ਪੀਂਦੇ ਆ, ਉਹ ਇਹਨਾਂ ਦੇ ਵੈਰੀ ਬਣ ਜਾਂਦੇ ਆ।
ਬਾਈ, ਲਾਸਟ ਵਾਰੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਲਾਸਟ ਵਾਰੀ ਸਾਡੀ ਤਾਂ ਇਹੀ ਹੈ ਜੀ ਵੀ ਮਾੜੇ ਪ੍ਰਸ਼ਾਸਨ ਨੂੰ ਵੀ ਹੈ ਵੀ ਇਹ ਚੀਜ਼ਾਂ ਦੀ ਮਾੜੀ ਮੋਟੀ ਗੌਰ ਕਰਾਂ ਇਹ ਜੀ।
ਜੀ।
ਹਾਂਜੀ ਹਾਂ, ਸਰਕਾਰਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ, ਸਰਕਾਰਾਂ ਦਾ ਤਾਂ ਪਹਿਲਾਂ ਹੀ ਦੁਆਲਾ ਨਿਕਲਿਆ ਵਾ ਜੀ ਆਪਸ ਵਿੱਚ ਹੀ, ਵੀ ਇਹ ਕੁਛ ਕਰ ਨਹੀਂ ਸਕਦੀਆਂ ਜੀ।
ਹੂੰ
ਪ੍ਰਸ਼ਾਸਨ ਦਾ ਵੀ ਗਸ਼ਤ ਕਰਾਂ ਮਾੜਾ ਮੋਟਾ, ਰਾਤ ਬਰਾਤ ਆਪਣਾ ਗੇੜਾ ਲਾਵਾਂ ਇੱਕ ਅੱਧੀ ਵਾਰ, ਵੀ ਵੀ ਮਾੜਾ ਮੋਟਾ ਇਹਨਾਂ ਨੂੰ ਡਰ ਰਹੇ ਜੀ।
ਸੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।
ਕਿ ਜਿੰਦਾ ਰਾਤ ਆਏ ਤੇ ਬੰਦੇ, ਪਤਾ ਨਹੀਂ ਲੱਗਿਆ ਬਾਰਾਂ ਕੁ ਵਜੇ ਮੋਟਰ ਦੇ ਗ੍ਰਿਪ ਤੋੜ ਗਏ, ਤਾਰਾਂ ਭੰਨ ਗਏ, ਬਾਕੀ ਹੋਰ ਬਹੁਤ ਚੋਰੀ ਕਰ ਗਏ। ਹੋਰ ਸਾਰੀਆਂ ਮੋਟਰਾਂ, ਦਸ ਬਾਰਾਂ ਮੋਟਰਾਂ ਚੋਰੀਆਂ ਕਰ ਗਏ।
ਬਾਰਾਂ ਮੋਟਰਾਂ ਦੀ ਚੋਰੀ ਹੋਈ ਹੈ ਜੀ?
ਹਾਂ, ਬਾਰਾਂ ਮੋਟਰਾਂ ਆਲੇ ਦੁਆਲੇ ਸਾਰੀਆਂ ਆਹੀ ਹਾਲ ਕਰ ਗਏ।
ਅੰਦਰ ਦਿਖਾਓਗੇ ਜੀ?
ਗ੍ਰਿਪ ਤੋੜ ਗਏ।
ਅੰਦਰ ਚੱਲੋਗੇ?
ਹੂੰ, ਅੰਦਰ ਚਲੋ।
ਆਹ ਦਿਖਾਓ ਜੀ, ਆਓ ਬਾਪੂ ਜੀ। ਆਹ ਦੇਖੋ ਜੀ, ਆਹ ਦੇਖੋ, ਇਹਨਾਂ ਦੇ ਗ੍ਰਿਪ ਤੋੜੇ ਹੋਏ ਆ।
ਹਾਂ, ਗ੍ਰਿਪ ਤੋੜ ਗਏ।
ਆਹ ਦੇਖੋ ਜੀ, ਆਹ ਤਾਰਾਂ ਕੱਟੀਆਂ ਹੋਈਆਂ।
ਗ੍ਰਿਪ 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 ਭੰਨ ਕੇ ਤੋੜ ਗਏ, ਉਹ ਬੜੇ ਬੜੇ ਕੱਢ ਕੇ ਵਿੱਚ ਪਿੱਤਲ ਕੱਢ ਲਏ ਗਏ।
ਕਿੰਨੀਆਂ ਚੋਰੀਆਂ ਹੋਈਆਂ ਬਾਪੂ ਜੀ ਇੱਕ ਦਿਨ ਚ?
ਬਾਰਾਂ ਹੋ ਗਈਆਂ।
ਬਾਰਾਂ ਚੋਰੀਆਂ ਹੋਈਆਂ। ਸੋ ਬਾਈ, ਆਹ ਤੁਹਾਨੂੰ ਦਿਖਾਉਂਦੇ ਆ, ਪੂਰੇ ਹਾਲਾਤ ਦਿਖਾਉਂਦੇ ਆ, ਜਿਹੜੀਆਂ ਤਾਰਾਂ ਵੱਢੀਆਂ ਇਹਨਾਂ ਨੇ। ਆ ਪੂਰਾ ਇੱਥੇ ਇਕੱਠ ਹੋਇਆ ਹੋਇਆ ਪਿੰਡ ਦੇ ਅਹ, ਜਿਹੜੇ ਸ- ਸਰਪੰਚ ਪੰਚ ਪਹੁੰਚੇ ਹੋਏ ਆ। ਆਹ ਇੱਧਰੋਂ ਇੱਥੋਂ ਵੀ ਕੱਟੀਆਂ ਜੀ?
ਨਹੀਂ, ਇਹ ਤਾਂ ਦੱਬੀ ਵੀ ਹੈ ਜੀ।
ਅੱਛਾ, ਇਹ ਦੱਬੀ ਹੋਈ ਹੈ ਜੀ।
ਪਟਨਾ ਦੀ।
ਪੁਲਿਸ ਵਾਲੇ ਵੀ ਨੀ ਲੈਂਦੇ ਹੈਗੇ।
ਬੰਦੇ ਨੇ ਆਏ ਗਾਂ ਖਾਣੇ। ਹਾਂ, ਉਹ ਉਹ ਦਿਨ
ਅਸੀਂ ਲੈ ਕੇ ਗਏ ਤੁਹਾਡੇ ਮੋਟਰ ਤੇ ਫੜਨੇ ਬੰਦਾ ਤੁਹਾਨੂੰ ਭਰੇ ਫੀਸ ਤੇ ਦੁਪਹਿਰੇ।
ਦਿਨ ਵੀ ਹਾਂ, ਦਿਨ ਵੀ ਭੈਣ ਚੋਦ ਉਹੀ ਤੇਰਾ ਉੱਥੇ ਜਿਹੜਾ।